ਸੁਖਵਿੰਦਰ ਸਿੰਘ, ਐਸਐਚਓ ਥਾਣਾ ਹਰਿਆਣਾ, ਤੁਹਾਨੂੰ ਇਸ ਨਿਊਜ਼ ਚੈਨਲ ਦੇ ਮਾਧਿਅਮ ਰਾਹੀਂ ਇੱਕ ਜਾਣਕਾਰੀ ਦੇਣਾ ਚਾਹੁੰਦਾ ਕਿ ਸਾਡੇ ਦਿਨ ਸ਼ਨੀਵਾਰ ਅਠਾਰਾਂ ਪੰਜ ਦੋ ਹਜ਼ਾਰ ਚੌਵੀ ਨੂੰ ਗੁਰੂ ਘਰ ਸ਼੍ਰੀ ਭੀਖੋਵਾਲ ਸਾਹਿਬ ਇੱਕ ਸਮਾਗਮ ਹੈਗਾ। ਉਹ ਸਮਾਗਮ ਦੇ ਦੌਰਾਨ ਦੂਰੋਂ ਦੂਰੋਂ ਜਿਹੜੀ ਹੈਗੀ ਹੈ ਸੰਗਤ ਦਰਸ਼ਨ ਕਰਨ ਆਉਂਦੀ ਹੈ। ਇਸ ਦੇ ਦੌਰਾਨ ਸਾਡੇ ਇੱਕ ਧਿਆਨ ਵਿੱਚ ਆਇਆ ਹੈ ਕਿ ਕੁਝ ਜਿਹੜੇ ਵਿਅਕਤੀ ਦਰਸ਼ਨ ਕਰਨ ਆਉਂਦੇ ਆ, ਉਹਨਾਂ ਦੇ ਨਾਲ ਟਰੈਕਟਰ ਟਰਾਲੀਆਂ ਤੇ ਨੌਜਵਾਨ ਵਿਅਕਤੀ ਆਉਂਦੇ ਨੇ, ਜੋ ਬਾਅਦ ਵਿੱਚ ਇੱਥੇ ਗੁਰੂ ਘਰ ਦੇ ਦਰਸ਼ਨ ਦੇ ਨਾਂ ਤੇ ਉੱਚੀ ਉੱਚੀ ਗਾਣ ਸਪੀਕਰਾਂ ਤੇ ਗਾਣੇ ਲਾ ਕੇ ਮਾਹੌਲ ਖਰਾਬ ਕਰਦੇ ਨੇ, ਹੁੱਲੜਬਾਜ਼ੀ ਕਰਦੇ ਆ। ਉਹਨਾਂ ਨੂੰ ਮੇਰਾ ਇਸ ਚੈਨਲ ਦੇ ਮਾਧਿਅਮ ਰਾਹੀਂ ਸੰਦੇਸ਼ ਹੈ, ਵਾਰਨਿੰਗ ਹੈ ਵੀ ਇਸ ਵਾਰ ਸ਼ਨੀਵਾਰ ਨੂੰ ਪੁਲਿਸ ਉੱਥੇ ਮੌਜੂਦ ਹੋਣੀ ਹੈ। ਹਰ ਪਾਸੇ ਨਾਕੇ ਤੇ ਸਾਡੀ ਉੱਥੇ ਮੌਜੂਦਗੀ ਦੇ ਵਿੱਚ ਜੋ ਕੋਈ ਹੁੱਲੜਬਾਜ਼ੀ ਕਰਦਾ ਹੈ, ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ। ਹੁੱਲੜਬਾਜ਼ਾਂ ਨੂੰ ਸੰਗਤ ਦਾ ਮਾਹੌਲ ਖਰਾਬ ਕਰਨ ਨਹੀਂ ਦਿੱਤਾ ਜਾਊਗਾ। ਜੋ ਮੇਰੀ ਬੇਨਤੀ ਹੈ ਕਿ ਇਸ ਤਰ੍ਹਾਂ ਦਾ ਕੋਈ ਵੀ ਕਦਮ ਇਸ ਵਾਰ ਇਸ ਸਮਾਗਮ ਦੇ ਵਿੱਚ ਨਾ ਕੀਤਾ ਜਾਵੇ। ਧੰਨਵਾਦ, ਜੈ ਹਿੰਦ।